ਜ਼ਿਲ੍ਹਾ ਤਰਨਤਾਰਨ ਅਧੀਨ ਥਾਣਾ ਗੋਇੰਦਵਾਲ ਸਾਹਿਬ ਦੇ ਪਿੰਡ ਜਮਾਰਾਏ ਤੋਂ ਕੋਟ ਮੁਹੰਮਦ ਖਾਂ ਵਾਲੀ ਸੜਕ ਤੇ ਇੱਕ ਵਿਅਕਤੀ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕ ਦੀ ਪਛਾਣ ਗੁਰਮੀਤ ਸਿੰਘ ਪੁੱਤਰ ਕਸ਼ਮੀਰ ਸਿੰਘ, ਉਮਰ 30 ਸਾਲ, ਨਿਵਾਸੀ ਪਿੰਡ ਘੜਕਾ ਵਜੋਂ ਹੋਈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਅਨੁਸਾਰ ਮ੍ਰਿਤਕ ਪੰਜਾਬ ਰੋਡਵੇਜ਼ ਤਰਨਤਾਰਨ ਵਿਖੇ ਆਰਜ਼ੀ ਡਰਾਈਵਰ ਵਜੋਂ ਕੰਮ ਕਰਦਾ ਸੀ ਅਤੇ ਤਰਨਤਾਰਨ ਤੋਂ ਰੋਜ਼ਾਨਾ ਦੀ ਤਰ੍ਹਾਂ ਮੋਟਰਸਾਈਕਲ PB 10 HG 6228 ਤੇ ਸਵਾਰ ਹੋ ਕੇ ਦੇਰ ਸ਼ਾਮ ਆਪਣੇ ਪਿੰਡ ਘੜਕਾ ਜਾ ਰਿਹਾ ਸੀ ਕਿ ਕੋਟ ਮੁਹੰਮਦ ਤੋਂ ਜਮਾਰਾਏ ਸੜਕ ਤੇ ਬਾਬਾ ਭੰਡਾਰੀ ਜੀ ਦੇ ਗੁਰਦੁਆਰਾ ਨਜ਼ਦੀਕ ਅਣਪਛਾਤਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਮੌਕੇ ਤੇ ਪਹੁੰਚੇ ਡੀਐਸਪੀ ਸਬ ਡਿਵੀਜ਼ਨ ਗੋਇੰਦਵਾਲ ਰਵੀ ਸ਼ੇਰ ਸਿੰਘ ਤੇ ਥਾਣਾ ਗੋਇੰਦਵਾਲ ਦੇ ਮੁਖੀ ਪਰਮਜੀਤ ਸਿੰਘ ਵਿਰਦੀ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਪੁਲਿਸ ਵੱਲੋਂ ਲਾਸ਼ ਕਬਜ਼ੇ ਵਿੱਚ ਲੈ ਕੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।
ਹਾਂਜੀ ਅੰਕਲ ਜੀ, ਕੀ ਗੱਲਬਾਤ ਹੋਈ? ਕੀ ਨਾਂ ਤੁਹਾਡਾ ਜੀ?
ਸਤਨਾਮ ਸਿੰਘ ਸਾਹਿਬ ਜੀ।
ਕਿਹੜਾ ਪਿੰਡ ਜੀ?
ਕੋਈ ਘੜਕਾ ਜੀ।
ਕੀ ਗੱਲਬਾਤ ਹੋਈ ਆ ਜੀ?
ਸਰ, ਸਾਨੂੰ ਤੇ ਇਸ ਤਰ੍ਹਾਂ ਫੋਨ ਕਿਸੇ ਨੇ ਕੀਤਾ ਵੀ ਘੜਕੇ ਦਾ ਮੁੰਡਾ ਆ, ਗੱਲਬਾਤ ਹੋ ਗਈ ਆ ਤੇ ਉੱਥੇ ਇੰਸੀਡੈਂਟ ਹੋ ਗਿਆ, ਕੀ ਗੱਲ ਹੋਈ ਆ। ਅਸੀਂ ਜਦੋਂ ਆਏ ਤੇ ਇਹਦੇ ਵੇਖਿਆ ਤੇ ਦਿਲ ਦੇ ਵਿੱਚ ਛੁਰੀਆਂ ਵੱਜੀਆਂ।
ਕੀ ਨਾਂ ਜਿਹਦੇ ਛੁਰੀਆਂ ਵੱਜੀਆਂ?
ਤੇ ਮੰਗਾ ਮੰਗਾ ਦੇ ਸਿੱਧੇ ਨਾਂ ਦਾ ਪਤਾ ਨਹੀਂ ਜੀ। ਰੋਡਵੇਜ਼ ਦੇ ਵਿੱਚ ਡਰਾਈਵਰੀ ਕਰਦਾ ਇਹ, ਪੰਜਾਬ ਰੋਡਵੇਜ਼ ਜੀ। ਉੱਥੇ ਬੱਸ ਲਾ ਕੇ ਫਿਰ ਸਿੱਧਾ ਕਿਤੇ ਇਹਨੂੰ ਆਉਣ ਡਿਆ ਤੇ ਇੱਥੇ ਆਣ ਕੇ ਆਹ ਕੰਮ ਹੋ ਗਿਆ।
ਕੀ ਕੰਮ ਹੋਇਆ?
ਇਹ ਇਹੋ ਕਰਜ਼ਾਂ ਵੱਜੀਆਂ ਤੇ ਇਹਦੀ ਮੌਕੇ ਤੇ ਮੌਤ ਹੋਈ ਆ ਜੀ।
ਕਿਹੜੀ ਜਗ੍ਹਾ ਜੇ?
ਆਹ ਕੋਟ ਆ ਪਿੰਡ ਪੈਂਦਾ ਜੀ।
ਕੀ ਕੀ ਲੱਗਦਾ ਤੁਹਾਨੂੰ?
ਸਾਨੂੰ ਇਹੋ ਲੱਗਦਾ ਵੀ ਸਾਨੂੰ ਪਹਿਲੋਂ ਇਹ ਸਾਡੇ ਤੇ ਇਹਦੇ ਭਰਾ ਤੇ ਮੇਰੇ ਤੇ ਇਹਨਾਂ ਕਪੂਰਥਲੇ ਜ਼ਿਲ੍ਹੇ ਦੇ ਨਜਾਇਜ਼ ਪਰਚਾ ਕਰਾਤਾ ਜੀ। ਇਹ ਤੇ ਉਹ 302 ਦਾ ਰਾਜੀਨਾਮਾ ਕਰ ਲਓ, ਜੋ ਇਹਦੇ ਡੈਡੀ ਅੱਜ ਤੋਂ 4-5 ਸਾਲ ਪਹਿਲੋਂ ਘੜਕੇ ਵਾਲੀ ਪੰਚਾਇਤ ਮਨਦੀਪ ਸਿੰਘ ਨੇ ਇਹਦੀ ਮੌਤ ਕਰਤੀ ਸੀ ਇਹਦੇ ਡੈਡੀ ਦੀ ਜੀ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹੋ ਕਰਦੇ ਆ ਵੀ ਉਹ ਜਿਹੜੇ ਕਾਤਲ ਨੰਗੇ ਹੋਣੇ ਚਾਹੀਦੇ ਆ। ਤੇ ਮਨਦੀਪ ਨੇ ਜਦੋਂ ਇਹਦਾ ਪਿਓ ਮਾਰਿਆ ਤੇ ਇਹਨਾਂ ਮੁੜ ਕੇ ਸਾਨੂੰ ਆਖਿਆ ਜੇ ਨਹੀਂ ਰਾਜੀਨਾਮਾ ਕਰਨਾ ਤੇ ਅਸੀਂ ਤੁਹਾਡਾ ਫੇਰ ਬੰਦਾ ਮਾਰ ਦੇਣਾ।
ਤੁਹਾਨੂੰ ਕੀ ਲੱਗਦਾ?
ਸਾਨੂੰ ਕੀ ਸ਼ੱਕ, ਸਾਨੂੰ ਉਹਨਾਂ ਦੇ, ਹੋਰ ਸਾਡਾ ਕਿਸੇ ਨਾਲ ਵੈਰ ਨਹੀਂ, ਦੁੱਖ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂਜੀ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ, ਪਿੰਡ ਘੜਕਾ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਤੇ ਜਿਹਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਮੇਰਾ ਬ੍ਰਦਰ ਮੇਰੇ ਤੋਂ ਵੱਡਾ ਗੁਰਮੀਤ ਸਿੰਘ।
ਕੀ ਕੰਮ ਕਰਦਾ ਸੀ?
ਇਹ ਡਰਾਈਵਰੀ ਕਰਦਾ ਸੀ, ਪ੍ਰਾਈਵੇਟ ਲੱਗਾ ਸੀ ਇੱਥੇ ਤਰਨਤਾਰਨ ਡਿਪੂ 'ਚ ਤੇ ਉਧਰ ਨੂੰ ਚੱਲਦਾ ਹਿਮਾਚਲ ਨੂੰ।
ਅੱਛਾ, ਤੇ ਕਿੱਦਾਂ ਇਹ ਪਤਾ ਲੱਗਾ ਕਿ ਕਤਲ ਦੀ ਵਜ੍ਹਾ ਕੀ?
ਵਜ੍ਹਾ ਸਾਡੇ ਨੇ ਪਹਿਲਾਂ ਡੈਡੀ ਦਾ ਕਤਲ ਹੋਇਆ 19 ਚ, ਪੰਚਾਇਤ ਤੇ ਪਰਚਾ ਸੀ ਤੇ ਉਹ ਸਾਡੇ ਤੇ ਕਾਫੀ ਦਬਾਅ ਬਣਾਉਂਦੇ ਸੀ ਵੀ ਰਾਜੀਨਾਮਾ ਕਰ ਲਓ। ਇਹ ਉਹਨਾਂ ਨੇ ਸਾਡੇ ਤੇ ਪਰਚਾ ਕਰਾਇਆ ਉਧਰ ਹੁਣ ਥੋੜੇ ਪਹਿਲਾਂ 6 ਮਹੀਨੇ ਵੀ ਰਾਜੀਨਾਮਾ ਕਰ ਲਓ, ਤੇ ਉਹ ਵੀ ਅਸੀਂ ਕੀਤਾ ਨਹੀਂ ਵੀ ਪਰਚਾ ਝੂਠਾ ਕਰਾਇਆ ਸਾਡੇ ਤੇ। ਬਾਅਦ ਚ ਇੱਥੇ ਇਨਕੁਆਇਰੀ ਚੱਲਦੀ ਉਹ ਸਰਪੰਚ ਮਨਦੀਪ ਸਿੰਘ ਦੇ ਖਿਲਾਫ ਮੇਰੇ ਵੱਲੋਂ।
ਉੱਥੇ ਵੀ ਉਹਨੇ ਮੈਨੂੰ ਧਮਕੀਆਂ ਦਿੱਤੀਆਂ, ਉਹਨਾਂ ਨੇ ਨਜਾਇਜ਼ ਪੈਸੇ ਖਾਦੇ ਪਿੰਡ ਦੇ ਨਰੇਗਾ ਦੇ।
ਕੀ ਮੰਗ ਕਰਦੇ ਜੀ ਹੁਣ?
ਇਨਸਾਫ ਦੀ ਮੰਗ ਕਰਦੇ ਆ ਵੀ ਸਖਤ ਤੋਂ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਤੇ ਜਾਂਚ ਪੂਰੀ ਮੁਕੰਮਲ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਅੰਕਲ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਤਰਸੇਮ ਸਿੰਘ ਜੀ।
ਕੀ ਗੱਲਬਾਤ ਹੋਈ ਉੱਥੇ ਅੱਜ?
ਅਸੀਂ ਤਰਨ ਤਾਰਨ ਤੋਂ ਆਉਣ ਡਏ ਆ ਜੀ, ਤੇ ਇੱਥੇ ਅਸੀਂ ਵੇਖਿਆ ਇੱਕ ਮੋਟਰਸਾਈਕਲ ਡਿੱਗਾ ਤੇ ਬਾਬੇ ਭੰਡਾਰੀ ਦੀ ਜਗ੍ਹਾ ਲਾਗੇ, ਤੇ ਅਸੀਂ ਰੋਕ ਕੇ ਵੇਖਿਆ ਤੇ ਲਾਗੇ ਇੱਕ ਬੰਦਾ ਪਿਆ ਵਾ। ਅਸੀਂ ਤਾਂ ਕਿਹਾ ਵੀ ਵੈਸੇ ਚਲੋ ਕਿਤੇ ਡਿੱਗ ਪਿਆ ਹੋਊਗਾ, ਤੇ ਉਹ ਉਦੋਂ ਮਤਲਬ ਵੀ ਉਹਦੀ ਜਿਸ ਤਰ੍ਹਾਂ ਦੰਦਲ ਪਈ ਸੀਗੀ ਤੇ ਸਾਹ ਬੜੇ ਔਖੇ ਔਖੇ ਆਉਣ ਡਏ ਸੀਗੇ। ਅਸੀਂ ਆਪਣੀ ਗੱਡੀ 'ਚੋਂ ਪਾਣੀ ਪੂਣੀ ਕੱਢਿਆ, ਪਾਇਆ, ਉਹਦੀ ਦੰਦਲ ਉਹਦੀ ਤੋੜੀ। ਉਹ ਮੁੜ ਕੇ ਸਾਡੇ ਹੱਥਾਂ ਦੇ ਵਿੱਚ ਹੀ ਦਮ ਤੋੜ ਗਿਆ। ਲਾਗੇ ਅਸੀਂ ਗੁਰਦੁਆਰੇ ਵਾਲੇ ਸਿੰਘ ਸੀ, ਉਹਨਾਂ ਨੂੰ ਆਵਾਜ਼ ਮਾਰੀ ਤੇ ਉਹ ਵੀ ਆਏ ਬਾਹਰ। ਮੁੜ ਕੇ ਫਿਰ ਅਸੀਂ ਉਹਦਾ ਮੋਬਾਈਲ ਕੱਢ ਕੇ ਵੀ ਸ਼ਾਇਦ ਇਹਦੇ ਆਪਣਾ ਕਰੀਏ ਪਰਿਵਾਰ ਨੂੰ ਟੈਲੀਫੋਨ, ਉਹਨੂੰ ਲੋਕ ਲੱਗਾ ਸੀਗਾ। ਫਿਰ ਮਗਰੋਂ ਉਹਦਾ ਆਇਡੈਂਟੀ ਕਾਰਡ ਮਿਲ ਪਿਆ, ਆਪਣਾ ਆਧਾਰ ਕਾਰਡ ਮਿਲ ਗਿਆ, ਉਹ ਤੋਂ ਪਤਾ ਲੱਗਾ। ਫਿਰ ਅਸੀਂ ਐਂਬੂਲੈਂਸ ਨੂੰ ਟੈਲੀਫੋਨ ਕੀਤਾ, ਥਾਣੇ ਟੈਲੀਫੋਨ ਕੀਤਾ, ਸਾਰਿਆਂ ਨੂੰ ਕੀਤਾ, ਤੇ ਓਨਾ ਚਿਰ ਨੂੰ ਫਿਰ ਉਹਦੇ ਪਰਿਵਾਰਕ ਮੈਂਬਰਾਂ ਦਾ ਪਤਾ ਲੱਗ ਗਿਆ, ਆ ਗਏ। ਓਨਾ ਚਿਰ ਨੂੰ ਉਹਦੀ ਜਿਹੜੀ ਆ ਡੈਥ ਹੋ ਗਈ, ਡੈਥ ਹੋ ਚੁੱਕੀ।
ਸਰ, ਇੱਥੇ ਅੱਜ ਤੁਸੀਂ ਪਹੁੰਚੇ ਦੇ ਐਸਐਚਓ ਸਾਹਿਬ, ਕੀ ਵਾਰਦਾਤ ਹੋਈ ਜੀ ਇੱਥੇ?
ਇੱਥੇ ਅੱਜ ਇੱਕ ਮੌਕੇ ਤੇ ਆਏ ਆ ਜੀ। ਇੱਥੇ ਸਾਨੂੰ ਮੈਸੇਜ ਆਇਆ ਵੀ ਇੱਥੇ ਕਿਸੇ ਦਾ ਜਿਹੜਾ ਵਾ ਮਰਡਰ ਹੋ ਗਿਆ ਵਾ। ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਇੱਥੇ ਬੰਦਾ ਇੱਕ ਜਿਹੜਾ ਵਾ ਕਿਰਚ ਵੱਜੀ ਸੀ ਉਹਦੇ ਤੇ ਉਹ ਮ੍ਰਿਤਕ ਪਿਆ ਸੀਗਾ। ਠੀਕ ਆ, ਇੱਥੇ ਮੌਕੇ ਤੇ ਪਹੁੰਚ ਕੇ ਹੁਣ ਜਿਹੜੀ ਆ ਤਸਦੀਕ ਕਰ ਰਹੇ ਆ, ਜੋ ਵੀ ਹਾਲਾਤ ਪਾਏ ਗਏ ਉਹਦੇ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਸਰ, ਪਰਿਵਾਰ ਵੱਲੋਂ ਤੇ ਇੱਕ ਤੱਕ ਨਾਂ ਲਿਆ ਜਾ ਰਿਹਾ ਵੀ ਸਾਨੂੰ ਇਹਨੇ ਧਮਕੀਆਂ ਦਿੱਤੀਆਂ ਸੀਗੀਆਂ।
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ, ਇਹ ਤਫਤੀਸ਼ ਕਰ ਰਹੇ ਆ। ਤਫਤੀਸ਼ ਦੇ ਦੌਰਾਨ ਜੋ ਵੀ ਤੱਥ ਸਾਹਮਣੇ ਆਏ, ਉਹਦੇ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।